ਪਚਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀ ਬਿਨਾਂ ਕਿਸੇ ਰਿਸ਼ਵਤ ਤੋਂ ਮੈਰਿਟ ਦੇ ਆਧਾਰ ਤੇ ਦੇ ਦਿੱਤੀ। ਸੜਕ ਸੁਰੱਖਿਆ ਫੋਰਸ ਬਣਾ ਦਿੱਤੀ ਆ, ਤੀਹ ਤੀਹ ਕਿਲੋਮੀਟਰ ਤੇ ਗੱਡੀਆਂ ਦੇ ਦਿੱਤੀਆਂ ਕਿ ਕਿਤੇ ਕੋਈ ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਹੋ ਜੇ ਤੇ ਤੁਸੀਂ ਉਹਨਾਂ ਦੀ ਜਾਨ ਬਚਾਓ। ਮੁਹੱਲਾ ਕਲੀਨਿਕ ਬਣ ਗਏ ਨੇ, ਸਕੂਲ ਆਫ ਐਮੀਨੈਂਸ ਬਣ ਗਏ ਨੇ। ਛੇ ਸੌ ਯੂਨਿਟ ਬਿਜਲੀ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ, ਕੋਈ ਧਰਮ ਦਾ ਵਿਤਕਰਾ ਨਹੀਂ, ਕੋਈ ਸਰਟੀਫਿਕੇਟ ਨਹੀਂ, ਕੋਈ ਕਿਸੇ ਪੰਚ, ਸਰਪੰਚ, ਐਮਐਲਏ, ਮੇਅਰ, ਮੈਂਬਰ ਕਿਸੇ ਦੀ ਮੋਹਰ ਨਹੀਂ ਲਵਾਈ। ਕਿਸੇ ਵੀ ਬੰਦੇ ਨੇ ਬਿਜਲੀ ਘਰ ਜਾ ਕੇ ਕੋਈ ਬਿਜਲੀ ਮਾਫੀ ਦਾ ਫਾਰਮ ਨਹੀਂ ਭਰਿਆ, ਕਿਸੇ ਦੇ ਘਰ ਕੋਈ ਬਿਜਲੀ ਵਾਲਾ ਲੋਡ ਚੈੱਕ ਨਹੀਂ ਕਰਨ ਆਇਆ, ਕੋਰੇ ਕਾਗਜ਼ ਦੇ ਉੱਤੇ ਅੰਗੂਠਾ ਵੀ ਨਹੀਂ ਲਵਾਇਆ ਤੇ ਸਭ ਨੂੰ ਬਿਜਲੀ ਫ੍ਰੀ ਮਿਲੀ। ਦੱਸੋ ਕੋਈ ਮੈਨੂੰ ਪੂਰੇ ਪੰਜਾਬ ਦੇ ਵਿੱਚ ਹੱਥ ਖੜਾ ਕਰਕੇ ਕੋਈ ਖਪਤਕਾਰ ਦੱਸ ਦੇ ਕਿ ਮੈਂ ਛੇ ਸੌ ਯੂਨਿਟ ਬਿਜਲੀ ਫ੍ਰੀ ਲੈਣ ਵਾਸਤੇ ਮੈਂ ਇੱਕ ਕੋਰੇ ਕਾਗਜ਼ ਦੇ ਉੱਤੇ ਵੀ ਸਾਈਨ ਕਿਸੇ ਨੇ ਨਹੀਂ ਕੀਤਾ, ਕਰਵਾਏ ਨਹੀਂ, ਕਿਉਂਕਿ ਮੈਨੂੰ ਪਤਾ ਸੀਗਾ ਕਿ ਜੇ ਇਹ ਕੰਮ ਸ਼ੁਰੂ ਕਰ ਦਿੱਤੇ ਤੇ ਅੱਧੇ ਲੋਕ ਤੇ ਵਿਚਾਰੇ ਵੈਸੇ ਹੀ ਰਹਿ ਜਾਣਗੇ, ਉਹਨਾਂ ਨੂੰ ਤੇ ਪਤਾ ਹੀ ਨਹੀਂ ਲੱਗਣਾ ਕਰੀਏ ਕੀ, ਕਿੱਥੋਂ ਫਾਰਮ ਭਰਾਈਏ, ਕਿਹਦੇ ਕੋਲ ਜਾਈਏ। ਲੁੱਟ ਖਸੁੱਟ ਉੱਥੋਂ ਹੀ ਸ਼ੁਰੂ ਹੋ ਜਾਣੀ ਸੀਗੀ। ਕਿਸੇ ਨੇ ਕਹਿਣਾ ਸੀ ਮੈਨੂੰ ਇੰਨੇ ਦੇ ਦਿਓ, ਮੈਂ ਛੇ ਸੌ ਯੂਨਿਟ ਫ੍ਰੀ ਕਰਾ ਦਿੰਦਾ। ਕਿਸੇ ਨੇ ਕਹਿਣਾ ਸੀ ਮੈਨੂੰ ਇੰਨੇ ਦੇ ਦਿਓ, ਕੋਈ ਐਸਡੀਓ ਪਿੱਛੇ ਜਾਣਾ ਸੀ, ਕੋਈ ਜੇਈ ਪਿੱਛੇ ਜਾਣਾ ਸੀ, ਕਿਸੇ ਨੇ ਸਰਪੰਚ ਪਿੱਛੇ ਭੱਜੇ ਫਿਰਨਾ ਸੀ, ਕਿਸੇ ਨੇ ਕਿਸੇ ਪਿੱਛੇ ਭੱਜੇ ਫਿਰਨਾ ਸੀਗਾ। ਕੋਈ ਬੰਦਾ, ਇੱਕ ਬੰਦਾ ਵੀ ਖਪਤਕਾਰ ਕਿਤੇ ਨਹੀਂ ਗਿਆ। ਸਭ ਨੂੰ ਬਿਜਲੀ ਜਿਹੜੀ ਫ੍ਰੀ ਮਿਲੀ ਆ, ਘਰ ਬੈਠਿਆਂ ਮਿਲੀ। ਦੂਸਰੀ ਗੱਲ, ਕਿਸਾਨ ਭਰਾਵਾਂ ਨੂੰ ਬਿਜਲੀ, ਤੁਸੀਂ ਆਪ ਭਲੀ ਭਾਂਤ ਜਾਣੋ ਕਿ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕੋਈ ਮੁਸ਼ਕਲ ਆਉਂਦੀ। ਰਾਤਾਂ ਨੂੰ ਜਾਂਦੇ ਹੁੰਦੇ ਸੀਗੇ, ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਹੁੰਦੇ ਸੀਗੇ। ਕਦੀ ਅੱਜ ਲੱਗਦਾ ਹੈ ਕਿ ਸਾਨੂੰ ਰਾਤ ਨੂੰ ਜਾ ਕੇ ਮੋਟਰ ਔਨ ਕਰਨੀ ਪੈਂਦੀ ਹੈ, ਚਲਾਉਣੀ ਪੈਂਦੀ ਹੈ? ਦਿਨੇ ਦਿਨੇ ਆਪਣਾ ਕੰਮ ਕਰਕੇ, ਜਿਸ ਤਰ੍ਹਾਂ ਸਰਕਾਰੀ ਨੌਕਰੀ ਹੁੰਦੀ ਨਾ, ਦਿਨੇ ਦਿਨੇ ਨੌ ਵਜੇ ਜਾਓ ਤੇ ਪੰਜ ਵਜੇ ਘਰੇ ਆ ਜਾਓ। ਮੇਰਾ ਖਿਆਲ ਕੋਈ ਕਿਸਾਨ ਪੰਜਾਬ ਦੇ ਵਿੱਚ ਰਾਤ ਨੂੰ ਪਾਣੀ ਨਹੀਂ ਜਾਂਦਾ। ਸਭ ਨੂੰ ਬਿਜਲੀ ਜਿਹੜੀ ਮਿਲ ਰਹੀ ਆ, ਉਹ ਸਵੇਰੇ ਮਿਲ। ਗੋਇੰਦਵਾਲ ਸਾਹਿਬ ਵਾਲਾ ਸਾਡਾ ਥਰਮਲ ਪਲਾਂਟ ਸੀਗਾ, ਪੰਜ ਥਰਮਲ ਪਲਾਂਟ ਹਨ ਜੀ ਪੰਜਾਬ ਦੇ ਵਿੱਚ। ਜਦੋਂ ਅਸੀਂ ਆਏ, ਤਿੰਨ ਪ੍ਰਾਈਵੇਟ ਸੀਗੇ, ਦੋ ਸਰਕਾਰੀ ਸੀ, ਰੋਪੜ ਵਾਲਾ ਤੇ ਲਹਿਰਾ ਮੁਹੱਬਤ ਵਾਲਾ। ਦੋ ਸਰਕਾਰੀ ਸੀਗੇ, ਤਿੰਨ ਪ੍ਰਾਈਵੇਟ ਸੀਗੇ, ਰਾਜਪੁਰੇ ਵਾਲਾ, ਤਲਵੰਡੀ ਵਾਲਾ ਤੇ ਗੋਇੰਦਵਾਲ ਸਾਹਿਬ ਵਾਲਾ। ਅਸੀਂ ਕੀਤਾ ਕੀ ਕਿ ਇੱਕ ਪ੍ਰਾਈਵੇਟ ਥਰਮਲ ਪਲਾਂਟ, ਜਿਹਦੇ ਪੂਰੇ ਭਾਰਤ ਦੇ ਵਿੱਚ ਕੋਈ ਉਦਾਹਰਨ ਨਹੀਂ ਮਿਲਦੀ, ਪ੍ਰਾਈਵੇਟ ਥਰਮਲ ਪਲਾਂਟ ਪੰਜ ਸੌ ਚਾਲੀ ਮੈਗਾਵਾਟ ਦਾ ਇੱਥੇ ਗੋਇੰਦਵਾਲ ਸਾਹਿਬ ਸੀਗਾ ਜਿਹੜਾ, ਉਹਨੂੰ ਅਸੀਂ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੇ ਵਿੱਚ ਖਰੀਦ ਕੇ ਸਰਕਾਰੀ ਕਰ ਲਿਆ। ਕੋਈ ਗੱਲ ਨਹੀਂ, ਜੋ ਕੀਤਾ ਉਹਨਾਂ ਨੇ ਸਭ ਨੂੰ ਹੀ ਪਤਾ ਆ। ਨਸ਼ਾ ਲਿਆਉਣ ਵਾਲਾ ਕੌਣ ਸੀਗਾ, ਨਸ਼ਾ ਵਿਕਾਉਣ ਵਾਲਾ ਕੌਣ ਸੀਗਾ, ਕਿਹੜੇ ਮੰਤਰੀ ਦੀ ਗੱਡੀ ਦੇ ਵਿੱਚ ਨਸ਼ਾ ਸਪਲਾਈ ਹੁੰਦਾ ਸੀਗਾ, ਤੁਹਾਨੂੰ ਸਭ ਨੂੰ। ਅੱਜ ਭੁਗਤਣ ਡਏ ਨੇ, ਭੁਗਤਣਾ ਪਊਗਾ, ਅਸੀਂ ਤਾਂ ਨਹੀਂ ਬਖਸ਼ਣਾ। ਕੋਈ ਵੀ ਹੋਵੇ, ਜਿੱਡੀ ਮਰਜ਼ੀ ਰਾਜਨੀਤਿਕ ਪਹੁੰਚ ਹੋਵੇ। ਸਾਡੇ ਜਿੱਥੇ ਜੰਡਿਆਲੇ ਮੇਰਾ ਘਰ ਆ ਜੀ, ਕੋਈ ਬੰਦੇ ਆ ਗਏ, ਕਹਿੰਦੇ ਤੁਹਾਡੇ ਗੁਆਂਢ ਦੇ ਵਿੱਚ ਮੁੰਡਾ ਫੜਿਆ ਗਿਆ ਆ ਨਸ਼ੇ ਵੇਚਦਾ, ਇਹ ਤੇ ਤੁਹਾਡਾ ਗੁਆਂਢੀ ਆ, ਇਹਦੇ ਵਾਸਤੇ ਤੇ ਫੋਨ ਕਰ ਦਿਓ। ਮੈਂ ਕਿਹਾ ਇਹ ਤੇ ਮੇਰਾ ਗੁਆਂਢੀ ਆ ਨਾ, ਆਹ ਮੇਰੇ ਘਰ ਦੀ ਚਾਰ ਦੀਵਾਰੀ ਆ ਤੇ ਆਹ ਦਰਵਾਜ਼ਾ ਲੱਗਾ, ਜੇ ਇਸ ਘਰ ਦੇ ਅੰਦਰ ਵੀ ਕੋਈ ਇਹੋ ਜਿਹਾ ਕੰਮ ਕਰੂਗਾ ਤੇ ਪੁਲਿਸ ਇਸ ਘਰ ਦੇ ਅੰਦਰੋਂ ਵੀ ਧੂ ਕੇ ਉਹਨੂੰ ਬਾਹਰ ਕੱਢੂਗੀ। ਕਿਸੇ ਨਾਲ ਕੋਈ ਲਿਹਾਜ਼ ਨਹੀਂ, ਚਾਹੇ ਆਪਣਾ ਆ ਚਾਹੇ ਬੇਗਾਨਾ ਆ। ਜਿਨ੍ਹਾਂ ਨੇ ਸਾਡੇ ਘਰਾਂ ਦੇ ਵਿੱਚ ਸੱਥਰ ਵਿਛਾਏ ਨੇ, ਚੁੰਨੀਆਂ ਚਿੱਟੀਆਂ ਕੀਤੀਆਂ ਨੇ ਸਾਡੀਆਂ ਭੈਣਾਂ ਦੀਆਂ, ਉਹਨਾਂ ਨੂੰ ਬਖਸ਼ ਸਕਦੇ ਆ ਜੀ? ਅੱਜ ਕਿਸੇ ਦਾ ਜੇਸੀਬੀ ਨਾਲ ਘਰ ਟੁੱਟ ਰਿਹਾ, ਕਿਸੇ ਦੇ ਚਾਰ ਚਾਰ ਮੰਜ਼ਲਾਂ ਬਣਾ ਕੇ ਬੈਠੇ ਨੇ ਨਸ਼ੇ ਵੇਚ ਕੇ। ਅੱਜ ਚੱਲ ਰਿਹਾ ਨਾ ਪੀਲਾ ਪੰਜਾਬ, ਚੱਲੂਗਾ, ਗਾਂਹ ਵੀ ਚੱਲੂਗਾ। ਫਰਕ ਪੈ ਗਿਆ, ਕਾਫੀ ਫਰਕ ਪੈ ਗਿਆ। ਮੈਂ ਇਹ ਨਹੀਂ ਕਹਿੰਦਾ ਕਿ ਸਾਰੀ ਤਰ੍ਹਾਂ ਖਤਮ ਹੋ ਗਿਆ, ਮੈਂ ਵੀ ਨਹੀਂ ਕਹਿੰਦਾ ਵਿਕਾਸ ਤੇ ਅਸੀਂ ਸਾਰੇ ਕੰਮ ਕਰ ਦਿੱਤੇ ਨੇ। ਕੰਮ ਕਦੀ ਪੂਰੇ ਨਹੀਂ ਹੁੰਦੇ, ਬੰਦਾ ਪੂਰਾ ਹੋ ਜਾਂਦਾ, ਕੰਮ ਥੋੜੀ ਪੂਰੇ ਹੁੰਦੇ, ਕੰਮ ਤੇ ਚੱਲਦੇ ਰਹਿੰਦੇ। ਗੱਲ ਇਹ ਹੁੰਦੀ ਆ ਕਿ ਕਿਹੜੇ ਬੰਦੇ ਨੇ ਕਿੰਨੀ ਕੋਸ਼ਿਸ਼ ਕੀਤੀ ਆ। ਜਿੰਨੀ ਕੋਸ਼ਿਸ਼ ਕੀਤੀ ਆ ਔਰ ਕੋਸ਼ਿਸ਼ ਦੇ ਵਿੱਚ ਹੋ ਸਕਦਾ ਉਹ ਕੋਸ਼ਿਸ਼ ਦੇ ਵਿੱਚ ਕਾਮਯਾਬ ਨਾ ਵੀ ਹੋਇਆ ਹੋਵੇ, ਪਰ ਕੋਸ਼ਿਸ਼ ਤੇ ਕੀਤੀ ਨਾ। ਐਟ ਐਟ ਲੀਸਟ ਘੱਟੋ ਘੱਟ ਅਸੀਂ ਉਹ ਰਾਹ ਤੇ ਫੜਿਆ ਨਾ, ਅਸੀਂ ਨਸ਼ੇ ਖਤਮ ਕਰਨ ਦਾ ਰਾਹ ਫੜ ਲਿਆ, ਅਸੀਂ ਵਿਕਾਸ ਦਾ ਰਾਹ ਫੜ ਲਿਆ, ਅਸੀਂ ਇੱਕ ਪਾਸੇ ਚੱਲ ਪਏ, ਚੱਲ ਪਏ ਵੀ ਆਪਾਂ ਕੁਝ ਕਰਨਾ। ਤੇ ਬਾਕੀ ਚਲੋ ਗੱਲਾਂ ਤੇ ਬਹੁਤ ਨੇ। ਮੈਂ ਇੱਕ ਗੱਲ ਤੁਹਾਡੇ ਕੋਲ ਛੋਟੀ ਜਿਹੀ ਪੁੱਛਣੀ ਚਾਹੁੰਦਾ, ਤੁਸੀਂ ਸਾਰੇ ਪਰਿਵਾਰ ਬੈਠੇ ਹੋ, ਸਾਡੇ 'ਚ ਵੀ ਗਲਤੀਆਂ ਹੋਣਗੀਆਂ, ਇਹ ਨਹੀਂ ਵੀ ਆਪਾਂ ਕੋਈ ਜਿਹੜਾ ਜਿਹੜਾ ਰੱਬ ਥੋੜੀ ਹੈ, ਆਪਣੇ 'ਚ ਗਲਤੀਆਂ ਹੋਣਗੀਆਂ, ਮੇਰੇ 'ਚ ਵੀ ਗਲਤੀਆਂ ਹੋਣਗੀਆਂ। ਆਪਾਂ ਜਿੰਨੇ ਬੈਠੇ ਆ ਸਾਰਿਆਂ 'ਚ ਥੋੜੀ ਬਹੁਤੀ ਕੋਈ ਨਾ ਕੋਈ ਗਲਤੀ ਹੁੰਦੀ ਆ। ਇੱਕ ਗੱਲ ਦਿਲ ਤੇ ਹੱਥ ਰੱਖ ਕੇ ਦੱਸ ਦਿਓ ਕਿ ਅਸੀਂ ਕਮ ਸੇ ਕਮ ਜਿਹੜੇ ਪਿਛਲੇ ਸੀਗੇ ਉਹਨਾਂ ਨਾਲੋਂ ਤੇ ਚੰਗੇ ਆ ਕਿ ਨਹੀਂ? ਉਹਨਾਂ ਨਾਲੋਂ ਤੇ ਚੰਗੇ ਆ ਕਿ ਨਹੀਂ? ਕੁਝ ਨਾ ਕੁਝ ਤੇ ਕਰ ਰਹੇ ਆ।